ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਢਿੱਲਵਾਂ ਵਾਲਾ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਭਾਈ ਭਗਤਾ ਰਹਿ ਜਾਂਦਾ। ਭਗਤੇ ਤੋਂ ਜਦੋਂ ਆ ਭਗਤੇ ਤੋਂ ਜਦੋਂ ਬਾਘੇ ਪੁਰਾਣੇ ਨੂੰ ਜਾਂਦੇ ਆ, ਥਰਾਜ ਤੋਂ ਪਹਿਲਾਂ ਢਿੱਲਵਾਂ ਵਾਲਾ ਪਿੰਡ ਆਉਂਦਾ, ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ। ਅੱਜ ਦੀ ਵੀਡੀਓ ਦੇ ਵਿੱਚ ਪੰਜ ਜਾਨਵਰ ਵਿਖਾਉਣੇ ਆ, ਤਿੰਨ ਗੱਭਣਾਂ ਵਹਿੜਾਂ, ਇੱਕ ਤਿੰਨਾਂ ਮਹੀਨਿਆਂ ਦੀ, ਇੱਕ ਪਰਲੇ ਪਾਸੇ ਹੋਰ ਖੜੀ ਹੈ ਗਿਰ ਨਸਲ ਦੀ, ਤੇ ਤਿੰਨ ਤਾਜ਼ੀਆਂ ਸੂਈਆਂ ਸਵਾਈਆਂ, ਤੇ ਇੱਕ ਆ ਬਹੁਤ ਚੰਗੀ ਬਦਾਮੀ ਰੰਗ ਦੀ ਵਹਿੜ, ਚੰਗੇ ਦੁੱਧ ਵਾਲੀ, ਲੇਵਾ ਭਾਂਡਾ ਅਮਰੀਕਨ ਵਹਿੜਾਂ ਵਰਗਾ, ਮੋਟੇ ਮੋਟੇ ਥਾਣ ਹੈ, ਕੋਈ ਫੋਟ ਨਹੀਂ, ਛਾਂਗ ਨਹੀਂ। ਤਿੰਨ ਤਾਜ਼ੀਆਂ ਸੂਈਆਂ, ਦੋ ਕੱਲੀਆਂ ਗੱਭਣਾਂ, ਤਿੰਨਾਂ ਮਹੀਨਿਆਂ ਦੀ ਇੱਕ ਤੇ ਇੱਕ ਹੋਰ ਪਰਲੇ ਪਾਸੇ ਚੈੱਕ ਪਾਸ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਂ ਸਿਕੰਦਰ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦੇ।
ਸਤੱਤਰ ਇੱਕ ਸੌ ਸਤਾਨਵੇਂ ਪੱਚੀ ਜ਼ੀਰੋ ਬਾਰਾਂ ਜੀ।
ਇਹ ਤੋਂ ਹੀ ਚੱਲ ਪਾ।
ਹਾਂਜੀ।
ਦੱਸ ਇਹਦੇ ਬਾਰੇ।
ਇਹ ਦੂਜਾ ਸੂਆ ਸੂਈ ਹੈ ਜੀ, ਅੱਜ ਚੌਥਾ ਦਿਨ ਸੂਈ ਨੂੰ ਆ।
ਚੌਥਾ ਦਿਨ।
ਹਾਂਜੀ, ਵੀਹ ਕਿਲੋ ਤੋਂ ਬਾਹਰ ਬੌਲਾ, ਵੀਹ ਕਿਲੋ ਜਿਹੜਾ ਮਰਜ਼ੀ ਕੰਡਾ ਮਾਰ ਕੇ ਲੈ ਲੇ।
ਅੱਜ ਨੈਟ ਤਿਆਰ ਹੈ।
ਮੈਂ ਕਹਿੰਦਾ ਭਾਵੇਂ ਚਾਰ ਡੰਗ ਚੋ ਕੇ ਲੈ ਜੇ, ਗਾਰੰਟੀ ਆਪਣੀ ਇਸ ਗੱਲ ਦੀ। ਆਪਾਂ ਵੀਡੀਓ ਤੇ ਕਹਿੰਦਾ ਥਣਾਂ ਦੀ, ਭਾਰ ਛਿੱਟੇ ਦੀ, ਜੇਰ ਦੀ ਆਪਣੇ ਕੋਲ ਗਾਰੰਟੀ ਹੈ, ਵਿਦ ਵੀਡੀਓ ਬਣੀ ਆ। ਵੱਛੀ ਮਗਰਾਂ ਦੇ।
ਕਿੰਨਾ ਕੁ ਪਿਆ ਜੀ?
ਦੁੱਧ ਵੀ ਮਾਲਕਾਂ ਨੇ ਕਿਹਾ ਵੀ ਸਾਡਾ ਪਹਿਲੇ ਸੂਏ ਚੌਵੀ ਪੱਚੀ ਕਿਲੋ ਚੋਇਆ ਵਾ, ਜਿੰਨੀ ਕਿ ਜੇ ਚੌਥੇ ਕੁ ਦਿਨ ਇੰਨਾ ਕਰ ਗਈ ਤਾਂ ਦੁੱਧ ਆਪਾਂ ਪੱਚੀ ਛੱਬੀ ਕਿਲੋ ਤਾਂ ਨਾਰਮਲੀ ਦੇਊਗੀ, ਇਹ ਤੋਂ ਵੱਧ ਗਾਂ ਸੇਵਾ ਦਾ ਹਨਾ।
ਠੀਕ ਹੈ। ਮਗਰ ਵੱਛੀ ਖੜੀ ਹੈ ਬਾਹਰ ਨੂੰ।
ਮਗਰ ਵੱਛੀ ਹੈ।
ਲਓ ਵੀ ਮਿੱਤਰੋ, ਇੱਕ ਨੰਬਰ ਤਾਜੀ ਸੂਈ, ਚਾਰਾਂ ਦਿਨਾਂ ਦੀ ਸੂਈ ਹੈ ਤੇ ਮਗਰ ਵੀ ਬੱਚਾ ਸੋਹਣਾ, ਵੱਛੀ ਆ। ਫੁੱਲ ਹੀ ਵੱਡਾ ਕੱਦ ਆ ਤੇ ਫੁੱਲ ਹੀ ਵਜਨ ਆ ਤੇ ਲੇਵਾ ਭਾਂਡਾ ਵੀ ਪੂਰਾ ਡਬਲ, ਅਮਰੀਕਨ ਵਹਿੜਾਂ ਵਰਗਾ ਹਵਾਨਾ, ਜਿਹੜੀਆਂ ਫਾਰਮ ਵਾਲੀਆਂ ਵਹਿੜਾਂ ਹੁੰਦੀਆਂ ਝੋਟੀ ਦੀਆਂ, ਉਹਨਾਂ ਵਹਿੜਾਂ ਵਰਗਾ ਹਵਾਨਾ, ਪੱਟਾਂ 'ਚ ਫਸਿਆ ਪਿਆ ਤੇ ਚਾਰੇ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਵੇ ਆ। ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਆ। ਵੀਹ ਕਿਲੋ ਦੁੱਧ ਵੀਰ ਕਹਿੰਦਾ ਅੱਜ ਕੋਈ ਵੀ ਭੈਣ ਭਰਾ ਦੋ ਟਾਈਮ, ਚਾਰ ਟਾਈਮ, ਜਿੰਨੇ ਟਾਈਮ ਅਗਲੇ ਦਾ ਜੀ ਕਰਦਾ, ਅਗਲਾ ਬੌਲਾ ਕੰਡੇ ਤੇ ਜੋਖ ਕੇ ਲੈ ਜੇ। ਚੌਵੀ ਕਿਲੋ ਵਾਂਗੂ ਦੁੱਧ ਵੀਰ ਕਹਿੰਦਾ ਪਹਿਲੇ ਸੂਏ ਪਲੂਨ ਨੇ ਦਿੱਤਾ, ਪੱਚੀ ਛੱਬੀ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆਜੂ ਨਹੀਂ, ਆਪਾਂ ਬਾਈ ਕਹਿੰਦਾ ਚਵਾ ਵੀ ਦੇਵਾਂਗੇ। ਧਾਰਾਂ ਮਾਰ ਕੇ ਵਿਖਾ ਦਿੰਨੇ ਆ, ਥਣਾਂ ਦੀ, ਭੂਰ ਛਿੱਟੇ ਦੀ, ਭਾਰ ਦੀ, ਸਾਰੇ ਕਾਸੇ ਦੀ ਫੁੱਲ ਗਾਰੰਟੀ। ਜੇਰ ਪੈ ਚੁੱਕੀ ਆ, ਜੇਰ ਦੀ ਵੀਡੀਓ ਹੈਗੀ ਆ, ਜੇ ਕਿਸੇ ਨੇ ਤਸੱਲੀ ਕਰਨੀ ਆ ਤਾਂ ਅਗਲਾ ਉਹ ਵੀ ਕਰ ਸਕਦਾ। ਲਓ ਜੀ, ਬੱਚਾ ਛੱਡਤਾ, ਨਿਆਣਾ ਭਾਊ ਨੇ ਲਾ ਲਿਆ ਤੇ ਭਾਊ ਕਹਿੰਦਾ ਚਵਾਈ ਝੋਟੀ ਦੀ ਆ, ਜਮਾ ਮੋਟੀ ਧਾਰ ਆ। ਬਾਕੀ ਤੁਹਾਨੂੰ ਵਿਖਾਈ ਦੇਣੀਆਂ ਧਾਰਾਂ ਮਾਰ ਕੇ। ਮਗਰ ਇਹਦੇ ਵੱਛੀ ਆ,
ਨਹੀਂ ਨਹੀਂ,
ਲੇਵ ਤੇ ਨਾੜਾਂ ਨੂੜਾਂ ਵੀ ਚੰਗੀਆਂ। ਜੇ ਕੋਈ ਭੈਣ ਭਰਾ ਚੰਗੇ ਦੁੱਧ ਵਾਲੀ ਵਹਿੜ ਲੈਣ ਦਾ ਚਾਹਵਾਨ ਹੋਵੇ ਨਾ, ਸੂਈ ਸਵਾਈ ਆ, ਕਈ ਤਾਂ ਗੱਭਣ ਦਾ ਵਹਿਮ ਕਰਦੇ ਆ ਤੇ ਇਹਦਾ ਸੂਈ ਸਵਾਈ ਆ, ਕੋਈ ਵਹਿਮ ਵਾਲੀ ਵੀ ਇਹਦੇ 'ਚ ਗੱਲ ਹੈ ਨਹੀਂ। ਤੜਕੇ ਵੀ ਅਗਲਾ ਦਸ ਕਿਲੋ ਖੁੱਲਾ ਬੌਲਾ ਕੰਡੇ ਤੇ ਜੋਖ ਲੇ, ਆਥਣੇ ਫੇਰ ਦਸ ਕਿਲੋ ਬੌਲਾ ਕੰਡੇ ਤੇ ਜੋਖ ਲੇ ਅਗਲਾ। ਦੋ ਟਾਈਮ, ਚਾਰ ਟਾਈਮ, ਜਿੰਨੇ ਟਾਈਮ ਅਗਲੇ ਦਾ ਜੀ ਕਰਦਾ ਫੁੱਲ ਤਸੱਲੀ ਕਰਕੇ ਲੈ ਜਾਵੇ ਅਗਲਾ। ਵਹਿਮ ਵਾਲੇ ਪਾਸੇ ਤਾਂ ਬਾਈ ਕਹਿੰਦਾ ਪਵੇ ਹੀ ਨਾ। ਲਓ ਜੀ, ਚਵਾਈ ਵੇਖ ਲਓ, ਪੂਰੀ ਮੋਟੀ ਧਾਰ ਆ ਤੇ ਕੋਈ ਮੈਟ ਨਹੀਂ, ਤੇ ਮੈਟ ਨਾਲੋਂ ਦੁੱਗਣਾ ਖੜਕਾ ਕਰਦੀ ਹੈ ਚਵਾਈ, ਕਿਉਂਕਿ ਚਵਾਈ ਚੰਗੀ ਵਾਲੀ ਹੈ। ਆਉਂਦਾ ਨਾ ਮੋਗੇ ਵਾਂਗੂ। ਠੀਕ ਹੈ, ਚਵਾਈ ਦੀ ਪੂਰੀ ਪੋਲੀ ਹੈ, ਮੋਟੀ ਧਾਰ ਆ, ਬਾਕੀ ਥਣ ਹੀ ਪੂਰਾ ਚੰਗਾ, ਮੱਝ ਵਾਲਾ ਮੋਟਾ ਜਾਨ ਵਾਲਾ ਥਣ ਆ। ਵੀਹ ਕਿਲੋ ਅੱਜ ਚੋ ਕੇ ਲੈ ਜਾਓ, ਪੱਚੀ ਛੱਬੀ ਖੁੱਲਾ ਪਿਆ ਜੂ। ਜਾਇਜ਼ ਆ ਭਾ
ਇਹਦਾ ਮੁੱਲ ਫੋਨ ਤੇ ਕੱਲੀ ਰੱਖਾਂਗੇ।
ਫੋਨ ਤੇ।
ਹਾਂ,
ਠੀਕ ਹੈ ਦੋਸਤੋ, ਮੁੱਲ ਇਹਦਾ ਕੱਲੀ ਦਾ ਵੀਰ ਕਹਿੰਦਾ ਫੋਨ ਤੇ ਕਰ ਲਾਂਗੇ, ਕੋਈ ਚੱਕਰ ਨਹੀਂ। ਬੱਚਾ ਵੀ ਮਗਰ ਚੰਗਾ ਕੰਮ ਦਾ, ਜਦੋਂ ਮਾਂ ਨੇ ਇੰਨਾ ਦੁੱਧ ਦੇਣਾ ਤੇ ਮਗਰ ਵੀ ਵੱਛੀ ਆ, ਵਧੀਆ ਸੇਵਾ ਕਰ ਲਓਗੇ ਤੇ ਉਹ ਵੀ ਵਧੀਆ ਚੰਗਾ ਦੁੱਧ ਪਿਆਊ। ਦੋ ਨੰਬਰ ਤੇ ਆ।
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਹੈ,
ਇਹਨੂੰ ਇਹ ਪਰਸੋਂ ਸੂਈ ਆ। ਇਹ ਥੱਲੇ ਚੌਦਾਂ ਕਿਲੋ ਬੋਲਾ ਮੰਨ ਕੇ ਚੱਲੇ ਹੈ, ਚੌਦਾਂ ਤੋਂ ਬਾਹਰ ਭਾਵੇਂ ਦੋ ਡੰਗ ਚੋ ਕੇ ਲੈ ਲੈ। ਵੱਛੀ ਇਹਦੇ ਮਗਰ।
ਕਿੰਨਾ ਕੁ ਪਿਆ ਜੂ?
ਦੁੱਧ ਇਹ ਵੀਹ ਕਿਲੋ ਪਾ ਦੂਗੀ, ਜਾਣੀ ਕਿ ਪਹਿਲਾਂ ਅਠਾਰਾਂ ਸਤਾਰਾਂ।
ਜਾਇਜ਼ ਆ ਭਾ ਇਹਦਾ ਵੇਚਣ ਵਾਲੀ ਗੱਲ ਪਹਿਲਾਂ ਹੀ
ਇਹਦਾ ਮੁੱਲ ਰੱਖਾਂਗੇ ਆਪਾਂ ਤਰਵੰਜਾ ਹਜ਼ਾਰ ਰੁਪਈਆ।
ਤਰਵੰਜਾ।
ਹਾਂਜੀ।
ਕੱਢ ਬਾਹਰ ਨੂੰ। ਦੋਸਤੋ, ਦੂਜਾ ਸੂਆ ਹੀ ਇਹ ਆ, ਉਹ ਚਾਰਾਂ ਦਿਨਾਂ ਦੀ ਸੂਈ ਅੱਜ, ਇਹਨੂੰ ਅੱਜ ਤੀਜਾ ਦਿਨ ਆ, ਮਗਰ ਇਹਦੇ ਵੀ ਵੱਛੀ ਆ। ਨਾੜੂਆ ਤੁਸੀਂ ਆ ਵੇਖ ਸਕਦੇ ਆ, ਨਾਲ ਹੀ ਆ ਨਾੜੂਆ, ਉਹਦਾ ਵੀ ਨਾਲ ਹੀ, ਇਹਦੇ ਵੀ ਨਾਲ ਹੀ ਆ। ਅੱਜ ਚੌਦਾਂ ਕਿਲੋ ਤੋਂ ਬਾਹਰ ਵੀਰ ਕਹਿੰਦਾ ਬੌਲਾ ਹੋਊ, ਤੁਸੀਂ ਚੌਦਾਂ ਮੰਨ ਕੇ ਹੀ ਆਇਓ। ਗੱਲ ਫੇਰ ਉੱਥੇ ਹੀ ਆ ਗਈ ਆ, ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਤੜਕੇ ਵੀ ਛੇ ਸੱਤ ਵਜੇ ਅਗਲਾ ਆ ਜੇ, ਆਥਣੇ ਫੇਰ ਛੇ ਸੱਤ ਵਜੇ ਆ ਜੇ, ਤੇ ਜੇ ਕੋਈ ਕਸਰ ਰਹਿ ਗਈ ਅਗਲੇ ਦਿਨ ਫੇਰ ਭਾਵੇਂ ਦੋ ਟਾਈਮ ਚੋਲੇ। ਪਹਿਲੀ ਗੱਲ ਤਾਂ ਦੋ ਟਾਈਮ ਚਵਾਈ ਬਹੁਤ ਹੁੰਦੀ ਆ, ਜੇ ਕਿਸੇ ਨੇ ਚਾਰ ਟਾਈਮ ਕਰਨੀ ਆ, ਤੁਸੀਂ ਪੈਸੇ ਲਾਉਣੇ ਆ, ਤੁਸੀਂ ਕਰ ਸਕਦੇ ਆ। ਵੀਹ ਕਿਲੋ ਵਾਂਗੂ ਵੀਰ ਕਹਿੰਦਾ ਦੁੱਧ ਪਿਆ ਜੂ, ਦੇ ਦੇਣੀ ਆ ਤਰਵੰਜਾ ਹਜ਼ਾਰ ਦੀ। ਸੂਈ ਸਵਾਈ ਆ, ਮਗਰ ਵੱਛੀ ਆ, ਜੇਰ ਦੀ ਓਕੇ ਆ, ਜੈ ਜੀ ਭਾ। ਤੇ ਜੇ ਕਿਸੇ ਨੇ ਵੱਧ ਦੁੱਧ ਵਾਲੀ ਲੈਣੀ ਆ ਤੇ ਆ ਪੱਚੀ ਛੱਬੀ ਕਿਲੋ ਪਿਆ ਜੂ। ਫੈਟ ਫੂਡ ਸਾਰੀਆਂ ਵਹਿੜਾਂ ਦੀ ਵਧੀਆ ਆਊ, ਕਿਉਂਕਿ ਇਹਨਾਂ ਦੇ ਵਿੱਚੋਂ ਅਮਰੀਕਨ ਕੋਈ ਵੀ ਨਹੀਂ। ਫੈਟ ਫੂਡ ਸਾਰੀਆਂ ਦੀ ਫੁੱਲ ਆਊਗੀ। ਥਣ ਭਾਂਡੇ ਦੀ ਇਹ ਵੀ ਸਾਫ ਸੁਥਰੀ। ਧਾਰਾਂ ਤੁਹਾਨੂੰ ਇਹਦੀਆਂ ਵੀ ਮਾਰ ਕੇ ਵਿਖਾ ਦਿੰਨੇ ਆ। ਲਓ ਜੀ, ਧਾਰਾਂ ਇਹਦੀਆਂ ਵੀ ਵੇਖ ਲਓ। ਚਵਾਈ ਇਹ ਵੀ ਪੂਰੀ ਚੰਗੀ ਆ, ਮੋਟੀ ਧਾਰ ਆ, ਮੂਹਰਲੇ ਥਣਾਂ ਦੀ ਚਵਾਈ ਆ।
ਮੈਂ ਕਹਿੰਦਾ ਪੰਛੀ
ਖੜਕਾ ਇੱਧਰ ਵੀ ਫੁੱਲ ਹੀ ਆ, ਕਿਉਂਕਿ ਚਵਾਈ ਚੰਗੀ ਆ। ਜੇ ਧਾਰ ਵੱਜੂਗੀ ਮੋਟੀ ਫੇਰ ਹੀ ਖੜਕਾ ਹੋਣਾ।
ਤੇ ਨਹੀਂ ਤਾਂ ਚਰਲਕ ਚਰਲਕ ਦੀ ਆਵਾਜ਼ ਜੀ ਆਉਂਦੀ ਹੁੰਦੀ ਜਿਹਦੀ ਚਵਾਈ ਨਹੀਂ ਚੰਗੀ ਹੁੰਦੀ। ਪੂਰੀ ਮੋਟੀ ਧਾਰ ਆ। ਠੀਕ ਆ ਭਾਊ, ਜਿਹੜਾ ਚੋ ਲੈਣਾ ਚੌਦਾਂ ਕਿਲੋ ਤੋਂ ਬਾਹਰ ਬੌਲਾ ਤਿਆਰ ਆ।
ਬਾਕੀ ਥਣਾ ਦੀ ਜਿੰਨਾ ਦੁੱਧ ਕਹਤਾ ਉਨੀ ਦੁੱਧ ਦੀ ਆਪਣੀ ਬਾਈ ਗਾਰੰਟੀ ਹੋ, ਜਿਹੜਾ ਮਰਜ਼ੀ ਚੋਲੇ, ਭਾਰ ਛਿੱਟੇ ਦੀ ਚਵਾਈ ਦੀਆਂ ਫੁੱਲ ਠੰਡੀਆਂ ਇਹ ਗਾਰੰਟੀ।
ਦੁੱਧ ਦੀ ਵੀਰ ਕਹਿੰਦਾ ਫੁੱਲ ਗਾਰੰਟੀ ਆਊ। ਜਦੋਂ ਸੂਈਆਂ ਸਵਾਈਆਂ ਹੈਗੀਆਂ ਭਰਾਓ ਆਪਦੀ ਚੋ ਕੇ ਲੈ ਜਾਓ, ਕੋਈ ਵਹਿਮ ਵਾਲੀ ਤਾਂ ਗੱਲ ਹੀ ਨਹੀਂ।
ਬਾਕੀ ਜੇਰ ਜਬੜੇ ਦੀ ਆਪਾਂ ਵੀਡੀਓ 'ਚ ਕਹਿੰਦੇ ਬੰਦਾ ਆਪਣੀ ਗਾਂ ਲੜ ਕੱਢ ਜੇ ਕਚਰਾ ਕੋਈ ਵੀ, ਆਪਾਂ ਗਾਂ ਪੁੱਠੀ ਮੁੜਾਉਣ ਤੱਕ ਦੇ ਜ਼ਿੰਮੇਵਾਰ ਆ, ਪਰ ਜੇਰ ਦਾ ਕਚਰਾ ਕੱਢੇਗਾ, ਇਹਦੀ ਆਪਣੀ ਗਾਰੰਟੀ।
ਸਹੀ ਹੈ। ਤਿੰਨ ਨੰਬਰ ਤੇ ਆ ਜਾ।
ਇਹ ਗੈਰ ਵੈੜ ਆ ਜੀ, ਦੂਜਾ ਸੂਆ ਸੂਈ ਆ।
ਗਹਿਰਾ
ਹਾਂ, ਇਹ ਪਰਸੋਂ ਸੂਈ ਆ। ਇਹਦੇ ਥੱਲੇ ਤੇਰਾਂ ਤੋਂ ਵੱਧ ਵੱਧ ਬੋਲਾ ਤਿਆਰ ਹੋਊਗਾ, ਜਿਹੜਾ ਮਰਜ਼ੀ ਚੋਲੇ ਸੀ।
ਜਿਹੜਾ ਚੋ ਲੈਣਾ
ਹਾਂ, ਤੇਰਾਂ ਕਿਲੋ ਬੋਲਾ ਨੈਟ ਮੰਨ ਕੇ ਲੈ ਲੈ, ਦੁੱਧ ਪਾ ਦੂਗੀ ਸੋਲਾਂ ਸਤਾਰਾਂ ਕਿਲੋ ਖੁੱਲੇ।
ਕਿੰਨਾ ਕੁ ਪਿਆ ਜੂ, ਕਿੰਨੇ ਦੀ? ਇਹ ਵੀ ਜਾਇਜ਼ ਜੀ ਵੇਚਣ ਵਾਲੀ ਗੱਲ ਹੀ।
ਇਹਦਾ ਰੇਟ ਪਚਵੰਜਾ ਹਜ਼ਾਰ ਰੁਪਈਆ।
ਤਿੰਨ ਨੰਬਰ ਪਚਵੰਜਾ ਦੀ ਗੈਰ ਨਸਲ ਦੀ ਵਹਿੜ ਆ, ਤੇਰਾਂ ਕਿਲੋ ਤੋਂ ਬਾਹਰ ਬਾਹਰ ਬੌਲਾ ਹੋਊ ਜੋਖਣ ਵਾਲਾ। ਜੇ ਇੱਕ ਨੰਬਰ ਥੱਲੇ ਵੀਹ ਕਿਲੋ ਤੋਂ ਬਾਹਰ ਹੈਗਾ ਤੇ ਹੈਗਾ, ਜੇ ਵੀਹ ਕਿਲੋ ਊਂ ਹੀ ਕਹਿਣਾ ਹੋਵੇ ਤਾਂ ਫਿਰ ਤਾਂ ਤਿੰਨ ਨੰਬਰ ਥੱਲੇ ਵੀ ਕਹਿ ਦੇ ਵੀਹ ਕਿਲੋ। ਇਹ ਚੋਣ ਚੋਣ ਵਾਲਾ ਬੌਲਾ ਜਿਹੜਾ ਤੁਸੀਂ ਆ ਕੇ ਚੋ ਲੈਣਾ।
ਬਾਕੀ ਸੀਲ ਠੰਡੀ ਹਿੰਮਤ ਬਹੁਤ ਜ਼ਿਆਦਾ, ਬੱਚਾ ਲਾ ਕੇ ਆਪਾਂ ਧਾਰਾ ਮਾਰ ਦਿੰਦੇ ਆ। ਇੱਕ ਵਾਰ ਮਾੜੀ ਜਿਹੀ ਭਲ ਹੈਗੀ ਆ, ਹਜੇ ਸੂਈ ਨੂੰ ਦਿਨ ਦੂਜਾ ਹੀ ਆ।
ਠੀਕ ਹੈ ਦੋਸਤੋ, ਇਹ ਤਾਂ ਤੁਹਾਨੂੰ ਵੀ ਪਤਾ ਤਾਜ਼ਾ ਪਸ਼ੂ ਮਾੜਾ ਮੋਟ ਕਰ ਜਾਂਦਾ।
ਹਾਂ
ਬਾਕੀ ਬਾਈ ਕਹਿੰਦਾ ਫੁੱਲ ਤਸੱਲੀ ਕਰੋ, ਮੇਰੇ ਵੱਲੋਂ ਗਾਰੰਟੀ ਆ। ਤੇਰਾਂ ਕਿਲੋ ਤੋਂ ਬਾਹਰ ਬੌਲਾ ਇਹਦੇ ਥੱਲੇ ਰੈਡੀ ਆ। ਤੁਸੀਂ ਤੇਰਾਂ ਮੰਨ ਕੇ ਆ ਜਾਓ, ਚਾਰ ਟਾਈਮ ਚੋ ਲਿਓ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਵਾਧੂ ਫੋਟ ਛਾਂਗ ਤਿੰਨਾਂ ਪਸ਼ੂਆਂ ਚੋਂ ਹੁਣ ਤੱਕ ਕਿਸੇ ਦੇ ਵੀ ਨਹੀਂ। ਦੋ ਰਹਿ ਗਏ ਉਹ ਇਕੱਲੇ ਗੱਭਣ, ਉਹ ਵੀ ਤੁਹਾਨੂੰ ਦਰਸ਼ਨ ਕਰਾ ਦੇਣੇ ਉਹਨਾਂ ਦੇ ਵੀ। ਆਹ ਮੁੰਡਾ ਬਾਹਰੋਂ ਬੂਰੋਂ ਆਇਆ ਐਨਕਾਂ ਵਾਲਾ, ਆਹ ਮੁੰਡਾ ਬਾਹਰੋਂ ਆਇਆ।
ਹੈਂ, ਇਹ ਮੁੰਡੇ ਵਪਾਰੀ ਆ ਆਪਣੇ ਇੱਧਰ ਲਈ ਆ ਇਹ।
ਅੱਛਾ ਵਪਾਰੀ ਮੈਂ, ਠੀਕ ਹੈ। ਅੱਛਾ ਇੱਧਰਲੇ, ਅੱਛਾ ਮੈਂ ਕਿਤੇ ਠੀਕ ਬਿਹਾਰ ਵਾਲਿਆਂ ਦੀ, ਠੀਕ ਹੈ।
ਹਾਂ, ਰੀਸ ਬਾਹਰ ਲੈਣੀ ਕਰਦੇ ਆ ਇਹ। ਹਾਂ, ਬਿਹਾਰ ਵਾਲਿਆਂ ਦੀ।
ਚੱਲ ਨਹੀਂ ਕਰਨੀ ਵੀ ਚਾਹੀਦੀ ਆ।
ਹੂੰ ਸਮਾਰ
ਲਓ ਜੀ ਪਸਮਾ ਇਹਦਾ ਵੀ ਪੂਰਾ ਚੰਗਾ ਵੱਛੀ ਦਾ, ਚਵਾਈ ਦੀ ਇਹ ਵੀ ਪੂਰੀ ਚੰਗੀ ਹੈ। ਤਿੰਨਾਂ ਪਸ਼ੂਆਂ ਦੀਆਂ ਧਾਰਾਂ ਮਾਰ ਕੇ ਵਿਖਾਈਆਂ ਤੇ ਕਿਸੇ ਨੇ ਪੈਰ ਵੀ ਨਹੀਂ ਪੱਟਿਆ। ਨਹੀਂ ਆਮ ਕਈ ਪਸ਼ੂ ਉੱਪਰੇ ਬੰਦੇ ਦਾ ਥੋੜਾ ਘਣਾ ਕਰ ਜਾਂਦੇ ਆ, ਜਿੱਥੇ ਨਿਆਣਾ ਪਾਤਾ ਉੱਥੇ ਹੀ ਬਹਿਣਾ, ਤਿੰਨੇ ਹੀ ਖੜੀਆਂ।
ਚਵਾਈ ਦੀ ਫੁੱਲ ਗਰੰਟੀ, ਬਾਬਾ ਮਸੇ ਅਗਲਾ ਪੀੜੀ ਡਾ ਕੇ ਚੋਈ ਜਾਏ, ਗਾਂ ਪੈਰ ਵੀ ਚੱਕ ਕੇ ਆਪਾਂ ਜ਼ਿੰਮੇਵਾਰ ਬੈਠੇ।
ਠੀਕ ਹੈ।
ਹਾਂ, ਘਰ ਦੀ ਵੀ ਗਰੰਟੀ ਹੈ।
ਲਓ ਜੀ ਫੁੱਲ ਚੰਗੀ ਚਵਾਈ ਦੇ ਦੇਣੀ ਆ ਇਹ ਪਚਵੰਜਾ ਹਜ਼ਾਰ ਦੀ। ਮੱਝਾਂ ਵਰਗਾ ਦੁੱਧ ਨਾ ਪਚਵੰਜਾ ਹਜ਼ਾਰ ਦੀ ਫੰਡਰ ਮੱਝ ਹੀ ਆਉਂਦੀ ਆ।
ਹਾਂ, ਬਾਕੀ ਸੀਲ
ਹੋ ਸਕਦਾ ਉਹ ਵੀ ਬਿਨਾਂ ਪੂਛ ਵਾਲੀ ਲੰਡੀ ਮਿਲ ਜੇ। ਤੇ ਚੰਗੀ ਭਾਰੀ ਦਾ ਤੁਹਾਨੂੰ ਵੀ ਪਤਾ ਸੱਠ ਪੈਂਹਠ ਹਜ਼ਾਰ ਦੇ ਆਸੇ-ਪਾਸੇ ਵਿਕਦੀ ਆ। ਜੇ ਪਰ ਹੋਰ ਚੰਗੀ ਉਦੋਂ ਉਦੋਂ ਤਾਂ ਦੀ ਗੱਲ ਆ, ਲਿੱਸੀ ਤੋਂ ਲਿੱਸੀ ਮਾੜੀ ਮੱਝ ਪੰਜਾਹ ਪਚਵੰਜਾ ਹਜ਼ਾਰ ਦੀ ਫੰਡਰ ਵਿਕਦੀ ਹੈ। ਤੇ ਇਹ ਤਾਂ ਫੇਰ ਸੂਈਆਂ ਸਵਾਈਆਂ ਦੁੱਧ ਪਿਆਉਣਾ ਇਹਨੇ ਸੋਲਾਂ ਸਤਾਰਾਂ ਤੇਰਾਂ ਕਿਲੋ ਤੋਂ ਬਾਹਰ ਤਾਂ ਬੌਲਾ ਹੀ ਇਹਦੇ ਥੱਲੇ। ਦੋ ਨੰਬਰ ਥੱਲੇ ਚੌਦਾਂ ਤੋਂ ਬਾਹਰ ਬੌਲਾ, ਉਹ ਵੀਹ ਕਿਲੋ ਪਿਆ ਜੂ। ਇੱਕ ਨੰਬਰ ਥੱਲੇ ਤਾਂ ਵੀਹ ਕਿਲੋ ਤੋਂ ਬਾਹਰ ਅੱਜ ਹੀ ਬੌਲਾ ਤਿਆਰ ਹੈ, ਹੁਣ ਪੱਚੀ ਛੱਬੀ ਕਿਲੋ ਦੁੱਧ ਪਿਆਉਣਾ। ਤੇ ਦੋ ਇੱਧਰ ਕੱਲੀਆਂ ਗੱਭਣਾ, ਦੱਸ ਇਹਨਾਂ ਬਾਰੇ ਵੀ।
ਇਹ ਪਹਿਲਾਂ ਪਹਿਲਾਂ ਸੋ ਸੁਣਗਾ, ਸਾਢੇ ਤਿੰਨ ਮਹੀਨੇ ਦੀ ਗੱਭਣਾ, ਤਿੰਨਾਂ ਦੀ ਮੰਨ ਕੇ ਲੈ ਲਿਆ ਆਪਾਂ, ਗਾਂ ਦੇ ਵਿੱਚ ਕੱਟੀਆਂ ਇਹ।
ਠੀਕ ਹੈ,
ਇਹ ਜਰਸੀ ਕ੍ਰੋਸ ਆ, ਇਹ ਗੈਰ ਬੱਚੇ ਦੋ ਦੰਦ ਆ, ਇਹ ਪੰਜਾਂ ਮਹੀਨੇ ਦੀ ਗੱਭਣਾ।
ਇਹ ਦੋਂਦੀ ਆ। ਲਓ ਜੀ ਆ ਦੋਂਦੀ ਆ, ਇਹ ਪੰਜਾਂ ਮਹੀਨਿਆਂ ਦੀ ਗੱਭਣ ਆ। ਵੀਰ ਕਹਿੰਦਾ ਆਪਾਂ ਗਾਂ ਦਿੱਤੀ ਸੀ ਤੇ ਉਹਦੇ ਵਿੱਚ ਇਹ ਦੋ ਗੱਭਣਾਂ ਵੱਛੀਆਂ ਉਹਨਾਂ ਨੇ ਦੇ ਦਿੱਤੀਆਂ।
ਇਹ ਤਿੰਨ ਮਹੀਨਿਆਂ ਦੀ ਮੰਨ ਕੇ ਲੈ ਲੈ, ਜਰਸੀ ਕ੍ਰਾਸ ਦਾ ਝੱਲੀ।
ਇਹ ਸਾਢੇ ਤਿੰਨਾਂ ਦੀ ਆ, ਇਹ ਤਿੰਨਾਂ ਮਹੀਨਿਆਂ ਦੀ ਅਗਲਾ ਮੰਨ ਕੇ ਲੈ ਲੇ। ਉਹ ਪੰਜਾਂ ਦੀ ਆ। ਜੇ ਕਿਸੇ ਨੇ ਗੈਰ ਲੈਣੀ ਆ ਨਾ, ਆ ਵੀ ਗੈਰ ਹੀ ਆ ਤੇ ਆ ਵੀ ਗੈਰ ਆ।
ਹਾਂ, ਉਹ ਪੰਜਾਂ।
ਦੋਂਦਾ ਬੱਚਾ, ਪੰਜਾਂ ਮਹੀਨਿਆਂ ਦਾ ਗੱਭਣ। ਕਿੰਨੇ ਦੀ ਇਹ
ਇਹ ਜੋੜੀ ਪੱਚੀ ਹਜ਼ਾਰ ਦੀ ਦੇ ਦੀ, ਜੋੜੀ ਪੱਚੀ ਹਜ਼ਾਰ।
ਜੋੜੀ? ਪੱਚੀ ਹਜ਼ਾਰ ਦੀ।
ਚੈੱਕ ਆਪਦਾ ਡਾਕਟਰ ਲਿਆ ਕੇ ਬਾਬਾ ਆਪਦੇ ਚੈੱਕ ਕਰਾ ਕੇ ਲੈ ਜੇ, ਕੋਈ ਚੱਕਰ।
ਇੰਨੀ ਸਸਤੀ?
ਚਲ ਆਪਣਾ ਕਟਾਉਂਗਾ ਜੇ ਡਾਕਟਰ ਦੇਵਾਂਗੇ, ਕੋਈ ਨਹੀਂ, ਆਪਦਾ ਚੈੱਕ ਕਰਾ ਕੇ ਲਿਆਓ, ਗਾਰੰਟੀ ਹੋਊ, ਆਪਦੇ ਘਰੇ ਲੈ ਜਾ ਕੇ ਚੈੱਕ ਕਰਾ ਲਿਓ।
ਤੇ ਜੇ ਕੋਈ ਦੂਰੋਂ ਹੋਵੇ ਕੋਈ ਫੇਰ? ਚਲੋ ਘਰੇ ਲੈ ਜਾ ਕੇ ਬਾਈ ਕਹਿੰਦਾ ਭਾਵੇਂ ਚੈੱਕ ਕਰਾ ਲੈ। ਨਹੀਂ ਬਾਈ ਕਹਿੰਦਾ
ਦੋ ਦਿਨ ਦੀ ਗਾਰੰਟੀ ਦੇ ਦਾਂਗੇ ਆਪਾਂ, ਆਪਦਾ ਘਰੇ ਦੋ ਦਿਨ ਬੰਦਾ ਚੈੱਕ ਕਰਾ ਸਕਦਾ।
ਆ ਬੱਚੀ ਦਾ ਢਿੱਡ ਹੀ ਦੱਸੀ ਜਾਂਦਾ, ਉਹਦਾ ਵੀ ਦੱਸੀ ਜਾਂਦਾ, ਉਹ ਤਾਂ ਪੰਜਾਂ 'ਚ ਵੜੀ ਫਿਰਦੀ ਆ।
ਹਾਂ, ਨਹੀਂ ਗੱਬਣਾ ਜਿਹੜਾ ਗੱਬਣਾ ਉਹ ਤਾਂ ਪੂਰੀ ਲਾਈ ਫਿਰਦੀ ਨੇ।
ਉਹਦਾ ਦੋਵਾਂ ਡੇਢ ਡੇਢ ਕੁ ਮਹੀਨੇ ਵਾਲਾ ਵਹਿਮ ਹੁੰਦਾ। ਬਾਕੀ ਅਗਲਾ ਡਾਕਟਰ ਲਿਆਵੇ, ਆਪਦੀ ਬਾਈ ਤਸੱਲੀ ਕਰਾ ਲੇ। ਜੋੜਾ ਪੱਚੀ ਹਜ਼ਾਰ ਦਾ। ਬਾਈ ਕਹਿੰਦਾ ਮੈਂ ਤਾਂ ਗਾਂ ਦਿੱਤੀ ਸੀ, ਉਹਦੇ 'ਚ ਕੱਟੀਆਂ, ਤੇ ਪੱਚੀ ਹਜ਼ਾਰ ਦਾ ਜੋੜਾ ਦੇ ਦੇਣਾ ਦੋਵੇਂ ਵੱਛੀਆਂ। ਆ ਸਾਢੇ ਤਿੰਨਾਂ ਦੀ, ਉਹ ਪੰਜਾਂ ਦੀ ਗੈਰ ਵੱਛੀ ਦੋਂਦੀ। ਫੋਨ ਨੰਬਰ ਸਕਰੀਨ ਤੇ। ਤਿੰਨ ਤਾਜ਼ੀਆਂ ਸੂਈਆਂ, ਫੁੱਲ ਚੰਗੀਆਂ ਵਹਿੜਾਂ, ਭਾ ਜਮਾਂ ਜਾਇਜ਼, ਬਿਲਕੁਲ ਛੋਟੇ ਛੋਟੇ ਭਾਅ ਦੀਆਂ ਤਿੰਨ ਤਾਜ਼ੀਆਂ ਸੂਈਆਂ ਤੇ ਦੋ ਗੱਭਣ, ਚੈੱਕ ਪਾਸ ਹੈ। ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਇੱਥੇ ਸਿਕੰਦਰ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰ ਲਿਓ। ਪਸ਼ੂ ਬਹੁਤ ਚੰਗੇ, ਇੱਕ ਨੰਬਰ ਵੱਛੀ ਬਹੁਤ ਚੰਗੀ ਹੈ। ਅਮਰੀਕਨ ਵਹਿੜਾਂ ਇੰਨਾ ਦੁੱਧ ਦਿੰਦੀਆਂ ਹੁੰਦੀਆਂ ਤੇ ਅਮਰੀਕਨਾਂ ਦੀ ਇੰਨੇ ਦੁੱਧ ਵਾਲਿਆਂ ਦੀ ਫੈਟ ਵੀ ਦੋ ਸਵਾ ਦੋ ਹੀ ਆਉਂਦੀ ਆ ਤੇ ਇਹਦੀ ਫੈਟ ਵੀ ਮੱਝਾਂ ਵਾਂਗੂ ਆਉਣੀ ਫੁੱਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।